ਆਰੇ ਦੇ ਨਾਲ ਮੈਂ ਜਪਜੀ ਸਾਹਿਬ ਸ਼ੁਰੂ ਕਰ ਦੇਣਾ ਵਾ, ਤੇ ਜਦੋਂ ਐਨ ਧੁਰ ਤੱਕ ਤੂੰ ਮੇਰੇ ਦੋ ਟੋਟੇ ਕਰਕੇ ਸੁੱਟੇਗਾ ਤੇ ਮੇਰੇ ਟੋਟਿਆਂ ਚੋਂ ਆਵਾਜ਼ ਆਉਣੀ ਚਾਹੀਦੀ, ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿੰਨਾਂ ਦੇ ਮਗਰ ਲੱਗੇ ਹੋ ਤੁਸੀਂ? ਦਸ ਦਸ ਹਜ਼ਾਰ ਰੁਪਏ ਤੇ ਧਰਮ ਬਦਲਣ ਵਾਲਾ ਕੋਈ ਸਿੱਖ ਹੋ ਸਕਦਾ? ਇਹ ਕਿਹੜੀ ਸਿੱਖੀ ਆ ਗਈ ਸਾਡੇ 'ਚ? ਸਿੱਖੀ ਵੇਖਣੀ ਆ ਤੇ ਗੜ੍ਹੀ ਚਮਕੌਰ ਦੀ ਨੂੰ ਜਾ ਕੇ ਵੇਖ ਕੇ ਆਓ। ਇਹ ਖੰਡੇ ਦੀ ਧਾਰ ਤੇ ਨੱਚਣਾ ਪੈਂਦਾ ਇੱਥੇ। ਖੰਡੇ ਦੀ ਧਾਰ ਦੇ ਉੱਤੇ ਬੜੀ ਮਹਿੰਗੀ ਸਿੱਖੀ ਆ, ਇਹ ਐਵੇਂ ਨਹੀਂ ਮਿਲ ਜਾਂਦੀ ਵੀ ਸਾਡਾ ਲੈਂਟਰ ਪਵਾਤਾ ਤੇ ਅਸੀਂ ਦੂਜੇ ਧਰਮ 'ਚ ਚੱਲੇ ਜੇ, ਸਾਡੇ ਨਿਆਣਿਆਂ ਦੀ ਫੀਸ ਤਾਰਤੀ ਅਸੀਂ ਦੂਜੇ ਧਰਮ ਚੱਲੇ ਜੇ, ਸਾਡੇ ਭਾਪੇ ਦੀ ਦਵਾਈ ਦਵਾਤੀ ਸਾਡੇ ਦੂਜੇ ਧਰਮ 'ਚ ਚੱਲੇ ਜੇ। ਭਾਪਾ ਤੁਹਾਡਾ ਤੇ ਦਵਾਈਆਂ ਕੋਈ ਤਾਰ ਲਿਆ ਕੇ ਦੇਵੇ ਤੁਹਾਨੂੰ, ਨਿਆਣੇ ਜੰਮੇ ਤੂੰ ਆ ਤੇ ਫੀਸਾਂ ਕੋਈ ਤਾਰੇ ਤੁਹਾਡੀਆਂ। ਲੋਕੀ ਕਹਿਣਗੇ ਸਾਡੇ ਨਾ ਨਿਆਣੇ ਦੀ ਫੀਸ ਤਾਰਨ ਵਾਲੀ ਆ, ਅਸੀਂ ਨਾ ਧਰਮ ਛੱਡ ਦੇਣ ਲੱਗੇ ਆ ਵੀ ਸਾਡੇ ਨਿਆਣੇ ਦੀ ਫੀਸ ਨਹੀਂ ਕੋਈ ਤਾਰਨਾ। ਵੀ ਜੰਮੇ ਤੇ ਤੂੰ ਤੇ ਫੀਸ ਕੋਈ ਤਾਰੇ। ਸਾਡੇ ਭਾਪੇ ਦੀ ਦਵਾਈ ਨਹੀਂ ਕੋਈ ਲਿਆ ਕੇ ਦੇਣ ਡਿਆ, ਅਸੀਂ ਦੂਜੇ ਧਰਮ 'ਚ ਚੱਲੇ ਆ। ਭਾਪਾ ਤੇਰਾ ਕੰਮ ਕਰਦਾ ਮਰ ਗਿਆ ਤੁਹਾਨੂੰ ਸਾਂਭਦਿਆਂ ਸਾਂਭਦਿਆਂ, ਅੱਜ ਉਹਨੂੰ ਚਾਰ ਰੋਟੀਆਂ ਖਵਾਉਣ ਦਾ ਟਾਈਮ ਆਇਆ ਤੇ ਫੀਸਾਂ ਕਿਸੇ ਕੋ ਭਾਲਣ ਡਏ ਹਸਪਤਾਲਾਂ ਦੀਆਂ। ਸਿੱਖ ਦਾ ਸਿਧਾਂਤ ਪਤਾ ਕੀ ਸੀ? ਉਦਮ ਕਰਿੰਦਿਆ ਜੀਉ ਤੂੰ ਕਮਾਵਦਿਆਂ ਸੁੱਖ ਪੁੰਚ। ਇਹਦੇ 'ਚ ਦੋਸ਼ੀ ਅਸੀਂ ਵੀ ਕਿਤੇ ਨਾ ਕਿਤੇ ਹੈਗੇ ਆ, ਕੜਮ ਚੌਧਰੀ ਮੇਰੇ ਵਰਗੇ, ਜਿਨ੍ਹਾਂ ਨੇ ਲੋੜਵੰਦਾਂ ਦੀ ਬਾਂਹ ਨਹੀਂ ਫੜੀ। ਚੌਥੇ ਪਿੰਡ 'ਚੋਂ ਬਾਲਟੀ ਚੁੱਕੀ ਜਾਂਦੇ ਜੇ ਲੰਗਰ ਲਾਉਣ ਵਾਸਤੇ, ਗੁਰਦਾਰੇ ਦੇ ਨਾਲ ਦੀ ਕੰਧ ਹੁੰਦੀ ਆ ਜਿੱਥੇ ਬੰਦਾ।